ਕੀ ਚੱਲਦਾ? ਆਹਾ ਹਾ ਹਾ, ਹਲਵਾਈ ਸਾਡੇ ਨਵੇਂ ਆ ਚੁੱਕੇ ਨੇ। ਚੱਲਦਾ ਖੁਰਚਣਾ ਆ, ਤਿਆਰ ਹੈ। ਮੈਂ ਟੇਸਟ ਕਰਕੇ ਦੱਸੂ ਇਹਨਾਂ ਨੂੰ ਵੀ ਕਿਵੇਂ ਹੈ ਨਾ। ਇਹ ਮੱਝ ਵਾਲਾ ਪਾਇਆ ਹੋਇਆ।
ਹਲਵਾਈ
ਹਲਵਾਈ ਵੀ ਸਾਵੇਂ ਨੇ ਨਾ, ਸਹੀ ਨੇ ਹਲਵਾਈ ਤਾਂ ਸਾਵੇਂ ਕਿਉਂ ਨੇ। ਉਧਰ ਸਾਡਾ ਜੈਕੀ ਪੁੱਤ ਆ, ਉਹ ਵੀ ਪੂਰੀ ਨਿਗਰਾਨੀ ਤੇ ਹੈ ਵੀ ਇੱਧਰ ਉੱਧਰ ਕੋਈ ਸ਼ਰਾਰਤ ਤਾਂ ਨਹੀਂ ਹੁੰਦੀ ਆਲੇ ਦਾਲੇ। ਤਾਂ ਇੱਧਰ ਖੁਰਚਣਾ ਚੱਲੀ ਜਾਂਦਾ ਬਈ।
ਲੈ ਹੁਣ ਮਿੱਠੀ ਮੈਨੂੰ ਫੜਾ ਦੇ।
ਤਾਂ ਪਹਿਲਾਂ ਇੱਕ ਬਾਰਿਸ਼ ਉਹਦੇ ਦੇਖੋ ਚੱਲਦਾ ਕੰਮ। ਤਾਂ ਸਾਰਿਆਂ ਨਾਲੋਂ ਔਖਾ ਕੰਮ ਆ ਖੁਰਚਣਾ ਮਾਰਨਾ। ਹੁਣ ਮੈਂ ਆ ਗਿਆ, ਹੁਣ ਮੈਂ ਲਾਉਂ ਝੱਟ ਦੋ ਘੰਟੇ ਹਜੇ ਸਨਕਾ ਕੁੱਖ ਪਾਇਆ ਮੈਂ। ਇਦੋਂ ਪਹਿਲਾਂ ਰੇਹ ਸੁੱਟਣ ਵਾਗੇ।
ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ।
ਪਹਿਲਾਂ ਪੇਟ ਪੂਜਾ ਕਰਦੇ ਆ, ਫਿਰ ਤੁਹਾਨੂੰ ਦੱਸਦੇ ਆ ਕਿ ਨਹੀਂ ਪੁੱਤ ਓਏ। ਆਹਾ ਹਾ ਹਾ, ਦੇਖੋ ਵੀ ਚੱਲਦਾ ਭੱਠਾ। ਕੁਛ ਕਹਿਣਾ ਚਾਹੂਗਾ ਕੋਈ ਖੋਏ ਬਾਰੇ?
ਕੁਛ ਨਹੀਂ ਕਹਿਣਾ ਚਾਹੁੰਦੇ ਤਾਂ ਅਸੀਂ ਬਣਾਤਾ, ਤੁਸੀਂ ਖਾ ਲਓ।
ਇਹ ਖਾਣ ਨੂੰ ਤਾਂ ਜੀ ਨੇਰੀਆਂ ਆ ਰਿਹਾ। ਮੇਰਾ ਪੁੱਤ ਆ ਗਿਆ ਨਾਲ ਐ ਓਏ। ਖਾਣਾ ਤਾਂ ਨਾ ਯਾਰ, ਐ ਨਾ ਕਰਿਆ ਕਰ, ਤੂੰ ਤਾਂ ਹਰੇਕ ਚੀਜ਼ ਦੇ ਮਗਰ ਪੈ ਜਾਣਾ। ਮਿੱਠੀ ਚੀਜ਼ ਵੱਧ ਖਾ ਕੇ ਰਾਜੀ ਆ। ਤਾਂ ਧੂੰਆਂ ਰੋਲ ਹੋਈ ਪਿਆ ਕੜਾਹੀ ਦੇ ਵਿੱਚ।
ਤੇਰੀ ਖੰਡ ਦਾ ਰੰਗ ਇਹ ਜਗ੍ਹਾ ਤੋਂ ਹੋਇਆ ਪਿਆ।
ਇਹ ਜਿਹਾ ਹੀ ਖੰਡ ਹੀ ਇਹ ਇਹ ਅਸਲ ਪਿਓਰ ਖੰਡ ਹੀ ਹੁੰਦੀ ਹੈ ਦੇਸੀ।
ਉਹਦਾ ਰੰਗ ਥੋੜਾ ਜਿਹਾ ਲਾਲੀ ਜਿਹੀ ਚ।
ਦੂਜਾ ਤਾਂ ਆਪ
ਲਾਲੀ ਚ ਹਾਂ, ਪਿਓਰ ਖੰਡ ਇਹ ਹੁੰਦੀ ਹੈ।
ਇਹ ਦੇਸੀ
ਬਾਕੀ ਉਹ ਬੂਰਾ ਖੰਡ ਹੁੰਦੀ ਹੈ ਜਿਹੜੀ ਹੁੰਦੀ ਆ, ਇਹ ਦੇਸੀ ਖੰਡ ਆ ਪਿਓਰ।
ਅੱਛਾ, ਪਰ ਰੀਜਨਲ ਚੀਜ਼ਾਂ ਖਾ।
ਓਰੀਜਨਲ ਚੀਜ਼ਾਂ ਖਾਂਦੇ ਆ ਬਾਈ। ਤਾਂ ਗੱਡੀ ਚੱਲੋ, ਅਸੀਂ ਗਾਈ ਚੱਲਾਂਗੇ, ਪਰ ਡੱਬੇ ਭਰ ਦੋ ਕਰਾਂ। ਇਦੋਂ ਬਾਅਦ ਸਾਰਾ ਸਿਆਲ ਨਾ ਮੁੱਕੇ, ਲੋਹੜੀ ਤੱਕ ਚੱਲੇ, ਲੋਹੜੀ ਨੂੰ ਫੇਰ ਕੱਢਾਂਗੇ ਆਪਾਂ, ਹਨਾ ਬਈ? ਕੀ ਆ ਗਿਆ ਮੇਰੇ ਪੁੱਤ ਦੇ ਉੱਤੇ।
ਮਾਂ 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 ਦੇ ਤਾਂ ਗੋਡੇ ਪਵਾਵਾਂਗੇ, ਫਿਰ ਮਗਰੋਂ ਉਹਦਾ ਖਾ ਲਿਆ ਕਰਾਂਗੇ।
ਖਾਣਾ ਖਾਣਾ ਤਾਂ ਖਾਣਾ। ਹਾਂ, ਮੰਮੀ ਦੇ ਗੋਡੇ ਪਵਾਵਾਂਗੇ ਫਿਰ ਰੋਟੀ ਟਾਈਮ ਤੇ। ਮੰਮੀ ਕਹਿੰਦੀ ਪੱਕਿਆ ਨਹੀਂ ਕਰਨੀ, ਫਿਰ ਕਹਿੰਦੀ ਵੀ ਤੁਸੀਂ ਇਹੀ ਚੱਕ ਦਿਆ ਕਰੋ ਤੜਕੇ ਹੱਥ ਨੇ, ਦੋ ਤਿੰਨ ਟਾਈਮ ਖਵਾਉਂ ਨਾ ਬਲੱਡ ਵਾਧਾ ਕਰੇ ਸਾਡਾ ਹੈਂ।
ਮਾਂ ਦੇ ਨਾਲ ਹੀ ਮੰਜਾ ਡਾਉਣਾ ਭਾਈ।
ਹਾਂ, ਕਿਤੇ ਬਰੋਬਰ ਹੀ ਮੰਜਾ ਹੋ ਜੇ। ਕਹਿੰਦਾ ਨਾ ਬਲੱਡ ਵੀ ਵਾਲਾ ਵੱਧਦਾ, ਜ਼ਿਆਦਾ ਖਾਵਾਂਗੇ।
ਮੈਂ ਇਹ ਪਾਪਾ ਨੂੰ ਕਿਹਾ ਸੀ ਮੈਂ ਤੁਸੀਂ ਐਂ ਕਰੋ, ਦੋ ਤਿੰਨ ਦਿਨਾਂ ਦਾ ਖੋਆ ਕੱਢ ਕੇ ਰੱਖ ਦੋ।
ਹੂੰ
ਮੈਂ ਯਾਰ ਜੇ ਵੇਲੇ ਕੁ ਵੇਲੇ ਆਇਆ ਕਰੂ, ਰੋਟੀ ਪਕਾਇਆ ਕਰੂ, ਜੇ ਤੁਸੀਂ ਮੈਂ ਚੱਕ ਕੇ ਖਾ ਤਾਂ ਲਿਆ ਕਰੋਗੇ ਉਹ
ਹਾਂ
ਗੈਸ
ਹੀ ਆ।
ਹੂੰ ਬਾਰਿਸ਼ ਉਹਦੇ ਚੱਲਦਾ ਹੈ।
ਹੋਰ
ਹੁਣ ਤਾਂ ਅਸੀਂ ਘਰੇ ਦੋ ਹੀ ਤੀ ਮਾਮਾ ਧੀਆਂ, ਢਿੱਡ ਵੀ ਹੌਲਾ ਕਰ ਲਿਆ ਨਾ, ਕੋ ਹੋਇਆ ਨਹੀਂ।
ਉਹ ਤਾਂ ਕਰਨਾ ਹੀ ਹੁੰਦਾ ਗਾ, ਉਹ ਤਾਂ ਬਣਿਆ ਆ।
ਹਾਂ, ਥੋੜਾ ਥੋੜਾ ਜਿਹਾ ਨੀਵਾਂ ਤਾਂ ਹੋਇਆ ਹੋਊ।
ਮੰਮੀ ਗੈਸ ਘੱਟ ਗਿਆ, ਗੈਸ ਘੱਟ ਗਿਆ।
ਹੈ
ਕਹਿੰਦਾ ਕਹਿੰਦਾ ਭੂਆ ਇਹ ਦੁੱਧ ਜਿਹਾ ਘੱਟਦਾ ਹੀ ਨਹੀਂ
ਇਹ ਦੂ- ਇਹ ਦੂਜਾ ਸਟਾਕ ਪਾਇਆ ਕਿ ਤੀਜਾ? ਇਹ ਦੂਜਾ।
ਦੁੱਧ ਹੀ ਪਾਇਆ ਹਜੇ।
ਨਾ।
ਫਿਰ ਤਾਂ ਬਥੇਰਾ ਕੱਢਦੇ ਹੋ।
ਤੇ ਦੋ ਘੰਟੇ ਤੇ
ਆਹ ਹਲਵਾਈ ਦਾ ਥੱਬੇ ਭਰਾ ਆਉਂਦੇ ਨੇ ਮਿੰਟ 'ਚ।
ਉਹ ਉਹਨਾਂ ਕੋਲੇ ਹੋਰ ਸਿਸਟਮ ਹੁੰਦਾ।
ਮੇਰੀ ਗੱਲ ਸੁਣ, ਹੁਣ ਅਗਲੀ ਵਾਰ ਤੈਨੂੰ ਬਿਠਾਵਾਂਗੇ, ਦੇਖਦੇ ਆਂ ਵੀ ਤੂੰ ਕਿੰਨੇ ਖਾਦੇ ਭਰੇਗਾ।
ਐ ਐਸੇ ਤੇ ਭਰਨੀ।
ਹੱਥ ਨੇ ਸਾਰੀ ਹੱਥ ਨੇ ਬਾਰਾਂ ਵਜੇ ਆਉਂਦੇ ਸੀ।
ਆ ਇਸ ਵਾਰ ਪਾਪੇ ਦੀ ਵਾਰੀ ਹੈ, ਦੇਖਾਂਗੇ ਕਿੰਨੇ ਖੱਬੇ ਭਰਦਾ ਇਹ ਹਲਵਾਈ।
ਅਸੀਂ ਦਸ ਕਿੱਲਿਆਂ ਦਾ ਕੰਮ ਕਰਿਆ, ਇਸ ਉੱਥੋਂ ਇੱਕ ਢੋਲੀ ਦਾ ਨਹੀਂ ਹੋਇਆ।
ਤੁਸੀਂ ਦਸ ਕਿੱਲੇ ਦਾ ਕਰਿਆ, ਅਸੀਂ ਦਸ ਕਿੱਲੋ ਦਾ ਕਰਤਾ।
ਕਿੱਥੋਂ ਕਰਿਆ?
ਕਰਤਾ ਪਹਿਲਾਂ ਇਹ ਤਾਂ ਤੂੰ ਕਹਾਂ ਚੱਲ ਪਿਆ।
ਆ ਪਿਆ ਕਰਿਆ। ਤੁਹਾਨੂੰ ਟੇਸਟ ਕਰਕੇ ਦੱਸਦਾ ਮੈਂ।
ਰਾਤ ਨੂੰ ਲੈ ਕੇ ਪੈਸੇ ਉਹਨੂੰ ਫੜਾ ਦਾਂਗੇ।
ਹੁਣ ਤੁਸੀਂ ਮੇਰੀ ਮੰਨਿਓ ਤੇ ਦੁੱਧ ਥੋੜਾ ਪਾ ਕੇ ਦੇਖਿਓ ਦੂਜੀ ਜਿਹੜਾ ਉਹ ਜਦੋਂ ਉਹ ਕੱਢੋਗੇ ਉਦੋਂ ਚੋਂ ਅੱਧਾ ਦੁੱਧ ਪਾ ਲਿਓ, ਤੁਹਾਨੂੰ ਘੰਟਾ ਵੀ ਨਹੀਂ ਲੱਗਦਾ।
ਉਹ ਤਾਂ ਹੁਣ ਪਤਾ ਹੀ ਹੈ Bunty, ਥੋੜਾ ਤਾਂ ਫਿਰ ਥੋੜਾ ਹੀ ਨਿਕਲੂ ਫਿਰ।
ਹਾਂ,
ਇਹ ਤਾਂ ਫਿਰ ਐਂ ਸੀ ਵੀ ਜਿੰਨਾ ਚਿਰ
ਥੋੜਾ ਜਰਕਦੇ ਨੇ ਕੱਢ ਕੇ ਪਾ ਲਿਆ, ਦੁਬਾਰਾ ਫਿਰ ਪਾ ਲਿਆ, ਫਿਰ ਬੰਦਾ ਉਹ 'ਚ ਆਖਦਾ ਨਹੀਂ।
ਐਂ ਕਰ, ਫਟਾਫਟ ਕੱਖ ਪਾਇਆ ਤੇ ਤੂੰ ਕੱਢ ਕੇ ਦਿਖਾਈ ਸਾਨੂੰ।
ਹੂੰ, ਚੰਗਾ।
ਬੁਰਾ ਬੁਰਾ ਲੱਗਦਾ ਇਹ ਤਾਂ।
ਹੈਲੋ, ਕਿਉਂ ਐਡਾ ਖੁਰਚਣਾ ਕਿਤੇ ਖਾਲਾ ਜੀ ਦਾ ਬੜਾ ਐਡੇ ਕੇ ਖੁਰਚਣੇ ਨਾਲ ਖੋਆ ਕੱਢਣਾ। ਹੂੰ, ਹਲਵਾਈ ਹਲਵਾਈ ਵੀ ਖਤਰਨਾਕ ਹੈ। ਇਹ ਖੁਰਚਣਾ ਫਿਰ ਪਿੰਡੋਂ ਹੀ ਲੈ ਕੇ ਆਏ ਬਈ ਹੈ?
ਹੋਰ।
ਇਹਦੇ ਨਾਲ ਥੱਲੇ ਨਹੀਂ ਲੱਗਦਾ, ਇਹਦਾ ਕੋਈ ਕਾਰਨ ਤਾਂ ਹੋਊਗਾ ਹੀ।
ਇਹ ਗਿਆ ਜੀ।
ਆਹ ਦੇਖ ਕਿੱਡਾ ਖੁਰਚਣਾ ਲਈ ਬੈਠਾ ਹਲਵਾਈ।
ਇਹ ਤਾਂ ਹੁਣ ਪਤਾ ਹੀ ਹੈ, ਇਹ ਤਾਂ ਸਾਡੇ ਕੋਲ ਤੜਕੇ ਹੀ ਹੈ, ਇਹ ਤਾਂ ਤੜਕੇ ਹੀ ਹੈ।
ਹੈਂ, ਤੜ ਜਿਹੜਾ ਉੱਡ ਰਿਹਾ ਕੀ ਆ ਬਈ ਇਹ ਭਾਫ? ਇਹ ਪਾਣੀ ਉੱਡ ਰਿਹਾ ਉਹ ਬਣ ਕੇ ਹੈ।
ਹੂੰ।
ਫਿਰ ਹੁੰਦਾ
ਇਹ ਦੁੱਧ ਚੋਂ ਪਾਣੀ ਬਸ ਜਿਹੜਾ ਹੁੰਦਾ ਉਹ ਉੱਡੀ ਜਾਂਦਾ, ਬਸ ਜਮਾ ਸੰਘਣਾ ਸੰਘਣਾ ਰਹਿ ਜਾਊਗਾ। ਔਖਾ ਬਾਈ ਐਡੇ ਖੁਰਚਣੇ ਨਾਲ ਤਾਂ, ਖੁਰਚਣਾ ਤਕੜਾ ਹੋਵੇ ਫਿਰ ਉਹਦੇ ਨਾਲ ਤਾਂ ਬੜਾ ਫਰਕ ਪੈਂਦਾ ਹਨਾ।
ਇਹ ਟਾਈਮ ਪਾਸ ਆਪਣਾ ਹੁਣ।
ਇਹ ਤਾਂ ਬਸ ਇੱਕ ਮਜਬੂਰੀ ਹੈ, ਬਸ ਮਜਬੂਰੀ ਦਾ ਦਰਦ ਤੁਹਾਨੂੰ ਦੱਸ ਨਹੀਂ ਸਕਦੇ। ਹੱਥ ਨੂੰ ਵੀ ਛੇਕ ਲੱਗਦਾ ਹੈ। ਕਮਾ ਮੈਂ ਵੀ ਆਪਣੇ ਹਿਸਾਬ 'ਚ ਨਹੀਂ ਇਹ ਕਹਾਣੀ ਖੁਰਚਣਾ ਘੁਮਾ ਕੇ ਦੇਖਿਆ ਸੀ, ਪਤਾ ਨਹੀਂ ਵੱਡੇ ਖੁਰਚ ਛੋਟੇ ਖੁਰਚਣੇ ਕਰਕੇ ਨਹੀਂ ਆਈ। ਅੱਗੇ ਤਾਂ ਮੈਂ ਬਥੇਰਾ ਘੁਮਾਉਣਾ ਹੁੰਦਾ ਆ, ਜਿਹੜਾ ਸਾਈਡਾਂ ਤੇ ਲੱਗਿਆ ਪਿਆ ਹੋਣਾ ਨਹੀਂ ਚਾਹੀਦਾ।
ਉਹ ਖੁਰਚਣਾ ਨਹੀਂ ਸਹੀ ਸੀ, ਤਾਂ ਹੀ ਤਾਂ ਖੁਰਚਣਾ ਸੈੱਟ ਕਰਨਾ।
ਆ ਕੀ ਆ ਗਿਆ? ਮੈਂ ਆਟਾ ਛਾਣਤਾ,
ਹੂੰ।
ਹਾਂ, ਤਾਂ ਜਿੰਨਾ ਕੁ ਪਊ ਮੈਂ ਹੁਣ ਦੇਖ ਕੇ ਪਾ ਲਾਂਗੇ।
ਬਸ ਆਟਾ ਸਾਣਿਆ ਗਿਆ, ਹੁਣ ਰਹਿ ਗਈ ਖੰਡ ਸਾਣਨ ਵਾਲੀ। ਇੱਧਰ ਵੀ ਥੱਲੇ ਲੱਗਣ ਲੱਗ ਗਿਆ, ਖੁਰਚਣਾ ਹਜੇ ਆਇਆ ਨਹੀਂ। ਇਹ ਵੀ ਮੇਰਾ ਬਲੱਡ ਵਧਿਆ ਹੋਇਆ, ਮੈਨੂੰ ਵੀ ਵਹਿਮ ਪਾਈ ਜਾਂਦੇ ਨੇ ਤੇਰਾ ਬਲੱਡ ਵੱਧ ਗਿਆ ਹੈ।
ਕੰਨ ਲਾਲ ਹੋਏ ਪਏ ਨੇ, ਕੰਨ ਲਾਲ ਹੋਏ ਪਏ ਨੇ।
ਕੰਨ ਲਾਲ ਹੋਏ ਪਏ ਨੇ, ਮੂੰਹ ਮੈਨੂੰ ਪਤਾ ਵੀ ਸੇਕ ਮਾਰ ਰਿਹਾ, ਮੈਨੂੰ ਪਤਾ ਲੱਗਦਾ ਹੈ।
ਤੈਨੂੰ ਮੈਨੂੰ ਦੱਸਿਆ ਕਿ ਮੈਂ ਸਾਰਾ ਦਿਨ ਦੀ ਬੈਠੀ ਆ,
ਓਏ ਐ ਨਹੀਂ ਮੂੰਹ ਚੋਂ
ਫਿਰ ਮੂੰਹ ਤੇ ਵੀ ਕੋਈ ਕਾਰਨ ਹੈ ਤਾਂ ਮਾਰਦਾ।
ਅੱਗੇ ਬਲੱਡ ਚੈੱਕ ਕਰਾ ਕੇ ਲੈ, ਬੈਠੇ ਬੈਠੇ ਨੂੰ ਐਵੇਂ ਡਾਕਟਰ ਦੇ ਭੇਜ ਦੋ, ਉਹਦਾ ਕੋਈ ਫਾਇਦਾ। ਫੁੱਲ ਸਪੀਡਾਂ ਤੇ ਚੱਲਦਾ ਬਈ ਕੰਮ ਹੁਣ। ਹੁਣ ਖੁਰਚਣ ਦੀ ਕੱਚ ਕੋਈ ਪਤਾ ਨਹੀਂ ਲੱਗਿਆ ਇਹਨਾਂ ਨੂੰ, ਦੱਸੇ ਤੋਂ ਪਤਾ ਲੱਗਿਆ ਇਹਨਾਂ ਨੂੰ।
ਹੁਣ ਇਹ
ਇਹਨਾਂ ਨੂੰ ਆ ਕੇ ਮੈਂ ਦੱਸਿਆ ਵੀ ਤੁਹਾਡੇ ਕੋਲ ਖੁਰਚਣਾ ਹਥਿਆਰ ਚੱਜ ਦਾ ਨਹੀਂ ਹੈਗਾ। ਲੈ ਦੱਸਿਆ ਨਹੀਂ ਹੈਂ। ਘਿਓ ਦਾ ਡੱਬਾ, ਖੰਡ ਦਾ ਥਾਲ ਤੇ ਆਟੇ ਦੀ ਪਰਾਂਤ, ਕੜਾਈਆ ਖੋਏ ਦਾ ਏ। ਲਓ ਵੀ ਬਣ ਕੇ ਤਿਆਰ ਹੈ। ਤਾਂ ਸਾਰਾ ਕੰਮ ਕੋਲੇ ਬਹਿ ਕੇ ਕਰਾਤਾ ਮੈਂ ਇਹਨਾਂ ਨੂੰ, ਕੱਲੀ ਕੱਲੀ ਗੱਲ ਸਮਝਾਤੀ ਵੀ ਐਂ ਕਰਨਾ ਐਂ ਕਰਨਾ, ਤਾਂ ਸਮਝਦਾਰ ਨੇ ਖੈਰ ਸਮਝ ਛੇਤੀ ਜਾਂਦੇ ਨੇ। ਤੇ ਆਹ ਵੈਦਰ ਕੱਢੇ ਆਪਣਾ, ਉਹ ਡੱਬਾ ਭਰਤਾ ਇਹਨਾਂ ਦਾ, ਇੱਕ ਆਹ ਭਰਤਾ ਤੇ ਬਾਕੀ ਆ ਤਿਆਰ ਆ। ਹੁਣ ਇਸ ਤੋਂ ਬਾਅਦ ਇਹਨਾਂ ਨੂੰ ਕਹਾਂਗੇ ਵੀ ਰਲਾ ਦਿਓ। ਖੰਡ ਛਾਣ ਕੇ ਦੇਤੀ, ਘਿਓ ਦਾ ਡੱਬਾ ਧਰਤਾ ਕੋਲੇ ਤੇ ਇਧਰ ਆਟਾ ਪਿਆ, ਸਾਰਾ ਕੁਝ ਓਕੇ ਦੀ ਰਿਪੋਰਟ ਆ। ਹੁਣ ਕੜਾਹੀ ਕੁੜੀ ਧੋ ਕੇ ਲਵਾਵਾਂਗੇ ਹਜੇ ਧਾਰ ਕੱਢ ਕੇ ਇਹਨਾਂ ਨੂੰ, ਫੇਰ ਇੰਨਾ ਕੁ ਦੁੱਧ ਫੇਰ ਦੇ ਦਾਂਗੇ ਵੀ ਸਾਰੀ ਰਾਤ ਫੇਰ ਕੱਢੀ ਜਾਓ। ਚਲੋ ਬਸ ਠੀਕ ਆ, ਬਣ ਕੇ ਤਿਆਰ ਆ ਬਾਈ। ਹੁਣ ਅਸੀਂ ਇਹਨੂੰ ਲਾਉਣੇ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਤੱਕ ਭਰੀ ਹੋਈ ਸੀ ਇਹ, ਕਿੰਨਾ ਕੁ ਰਹਿ ਗਿਆ, ਦੋ ਢਾਈ ਕਿਲੋ ਰਹਿ ਗਿਆ, ਘੱਟੋ ਘੱਟ ਦਸ ਬਾਰਾਂ ਕਿਲੋ ਦੁੱਧ ਸੀ। ਖੋਆ ਕੱਢਣਾ ਔਖਾ ਵੀ ਬਹੁਤ ਹੈ, ਉਹਦਾ ਖੁਰਚਣਾ ਹੀ ਚੱਲੀ ਜਾਂਦਾ ਮਸ਼ੀਨ ਵਾਂਗੂ। ਕਹਿਣ ਦੀਆਂ ਗੱਲਾਂ ਹੋਰ ਨੇ, ਪਰ ਥੋੜਾ ਜਿਹਾ ਔਖਾ ਹੀ ਆ ਕੰਮ। ਜਿਹੜੇ ਰੋਜ਼ ਕਰਦੇ ਉਹਨਾਂ ਵਾਸਤੇ ਤਾਂ ਸੌਖਾ, ਆਪਣੇ ਵਾਸਤੇ ਔਖਾ ਹੀ ਹੈ। ਖਾਣਾ ਬਹੁਤ ਸੌਖਾ ਹੈ। ਚਲੋ ਬਈ ਹੋ ਗਿਆ ਰੈਡੀ। ਸਾਢੇ ਛੇ ਵੱਜ ਗਏ, ਸਾਢੇ ਛੇ ਵੱਜ ਗਏ, ਪੰਜ ਵਜੇ ਚਾੜਤੀ ਕੜਾਹੀ ਤੜਕੀ।
ਹੂੰ, ਪੰਜ ਵਜੇ ਸਹੀ ਧਰ ਕੇ ਫਿਰ ਚਾਹ ਦਿੱਤੀ ਹੈ।
ਹਲਵਾਈ ਹਿੰਮਤੀ ਨੇ ਤੜਕੀ ਪੰਜ ਵਜੇ ਉੱਠ ਕੇ ਚਾੜਤੀ ਕੜਾਹੀ। ਅੱਜ ਫੇਰ ਤੁਹਾਨੂੰ ਵੱਜਣਗੇ ਦੋ, ਦੋ ਵੱਜਣਗੇ।
ਹਾਂ, ਦੋ ਵੱਜ ਜਾਣੇ।
ਕਟ ਕਟ ਭਰ ਦੋ ਡੱਬੇ। ਹੁਣ ਬਦਲ ਬਦਲ ਚਲਾਉਣਗੇ ਸਾਰੇ ਹਲਵਾਈ।
ਹੋਰ।
ਮੈਂ ਵੀ ਯੋਗਦਾਨ ਪਾਵਾਂਗੇ ਸਰਜੂ।
ਤੂੰ ਤਾਂ ਗੱਲਾਂ ਨਾਲ ਹੀ ਸਾਰ ਦਿੰਦਾ, ਗੱਲਾਂ ਨਾਲ ਸਾਰ ਦਿੰਦਾ।
ਹੈਂ, ਮੈਂ ਗੱਲਾਂ ਨਾਲ ਤਾਂ ਕਿਉਂ ਸਾਰਦਾ, ਕੰਮ ਹੋਰ ਬਹੁਤ ਹੁੰਦੇ ਨੇ ਕਿ ਨਹੀਂ ਮੈਂ ਤਾਂ।
ਹੂੰ।
ਆਹ ਉਰੇ ਬਹਿ ਕੇ ਨਾ ਖੁਸ਼ਬੂ ਹੀ ਨਾਲ ਹੀ ਰੱਜ ਲੈਣਾ ਹੁੰਦਾ।
ਜਿਹਦੇ ਫੇਰ ਲਾਉਣਾ ਹੋਇਆ ਉਦੋਂ ਤੂੰ ਸਾਡੀ ਵੀ ਮਦਦ ਕਰਿਆ ਕਰ।
ਉਹ ਤੋਂ ਕਰਿਆ ਕਰ, ਮੈਂ ਤਾਂ ਇੱਥੇ ਮਾਰੀ ਜਾਣਾ ਖਰਚਣੇ ਤਾਂ
ਚੱਲ ਭਾਪੇ ਨੂੰ ਜੋੜਿਆ ਨਾਲ।
ਤੇ ਸਾਡਾ ਲੰਘ ਜੂ ਸਿਆਲ ਇਹਨਾਂ ਲੈ ਤੇਰਾ ਨਿਬੜੂਗਾ ਤੂੰ ਲੈ ਜੀ ਹੈਗਾ।
ਕੱਲ ਤਿੰਨ ਤਿੰਨ ਪੂਰ ਲਾਏ ਨੇ, ਕੱਲ ਤਿੰਨ ਪੂਰ ਕੱਲ ਲੱਗ ਗਏ, ਚੌਥਾ ਅੱਜ ਤੜਕੇ ਵਾਲੀ ਸ਼ੁਰੂ ਹੋ ਗਿਆ।
ਚੱਲ।
ਤਿੰਨੇ ਅੱਜ ਹੋ ਜਾਣਗੇ।
ਤਿੰਨ ਹੀ ਅੱਜ ਹੋਣਗੇ, ਛੇ ਪੂਰ ਹੋਣਗੇ। ਛੇ ਪੂਰ ਤਾਂ ਮੁੱਕਦੇ ਨਹੀਂ ਆਪਾਂ ਨੂੰ ਸਿਆਲੋ ਸਿਆਲ।
ਮਹੀਨੇ ਕੁ ਨੂੰ ਫੇਰ ਕਹਿ ਰਹੇ ਆ।
ਇਹਨੇ ਬਦਲ ਦਾਂਗੇ ਕੰਮ।
ਆ ਗਿਆ ਮੇਰਾ ਪੋਤਾ।
ਰੈਡੀ ਹੋਇਆ ਓਏ?
ਨਾ ਨਾ ਧੋ ਕੇ।
ਆ ਤੂੰ ਤੜਕੀ ਤਿਆਰ ਹੋ ਗਿਆ ਜੋ ਇਹ ਹੈਂ।
ਖੋਆ ਖੋਆ ਖਾ ਲੈ।
ਅੱਜ ਕਿੱਧਰ ਆ?
ਖਾਣਾ ਚਾਹ ਨਾਲ ਖਾ ਲਾ ਬੰਦ ਚਾਹ ਬਣੀ ਪਈ ਹੈ।
ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ ਗਿਆ ਕਰ।
ਜਾਂ ਚਾਹ ਨਾਲ ਖਾ ਲਾ, ਚੱਕ ਲਿਆ ਅੰਦਰੋਂ ਮੈਂ ਖਾਇਆ।
ਮੈਨੂੰ ਲਿਆ ਦੇ ਫਿਰ, ਮੈਨੂੰ ਲਿਆ ਦੇ।
ਉਧਰ ਖਾਇਆ।
ਇਹਨੇ ਲਿਆ ਕੇ ਨੀ ਦਿੱਤਾ ਮੈਨੂੰ, ਦੋ ਦਿਨ ਹੋ ਗਏ ਕਹਿੰਦੀ ਨੂੰ ਵੀ ਉਧਰਲਾ ਖੋਆ ਖਵਾ ਦੇ ਸਾਨੂੰ।
ਆਪ ਨਹੀਂ ਖਾਤੇ।
ਐਂ ਕਰ, ਆ ਬਾਟੀ ਲੈ ਚੱਕ ਕੇ, ਦੋ ਤਿੰਨ ਬੰਨੀਆਂ ਧਰ ਲੈ।
ਕਿੱਥੇ ਨੇ?
ਪੀਪਾ ਅੰਦਰ ਪਿਆ।
ਆ ਇੱਥੇ ਬਾਟੀ ਲੈ, ਭਾਂਡਾ ਲੈ ਜਾ।
ਉਹ ਕਿੱਥੇ ਨੇ ਡਿੱਗੀਆਂ ਜਿਹੀਆਂ?
ਉਹ ਅੰਦਰ ਬੈਠ ਕੇ ਪੀਪੇ ਚ ਪਈਆਂ ਨੇ ਨਾ, ਕੁਬਾਰੇ ਵੀ ਨੇ।
ਹੂੰ।
ਨਾ ਪੀਪੇ ਜੀ ਨੇ।
ਨਾ, ਪੀਪੇ ਜੀ ਨੇ।
ਜੈਕੀ ਨੂੰ ਸਮਾਰ ਕੇ ਪਾਇਆ ਵੱਲੋਂ ਕਿ ਲਵੇਟ ਕੇ ਠੰਡ ਜੀ ਮੰਨਦਾ ਹੈ।
ਉਹ ਤਾਂ ਰਾਤ ਪਾਣੀ ਮੰਨਿਆ ਠੰਡੇ ਨੇ।
ਫਿਰ ਤੁਸੀਂ ਲਵੇਟਿਆ ਨਹੀਂ?
ਸਾਰੀ ਰਾਤ ਇਹਨੂੰ ਮੈਂ ਚੰਗੀ ਲੰਘੀ। ਉਹ ਤਾਂ ਹੁਣ ਵੀ ਲਵੇਟ ਕੇ ਗਿਆ ਕੇ ਵਿੱਚ ਦੀ ਵਿਚਾਰਾ ਫੇਰ ਨਵਾ ਕੇ।
ਸਾਰੀ ਰਾਤ ਤੱਕ ਨਾ ਮੈਨੂੰ ਲਵੇਟਣ ਦੇ ਲੰਘ
ਜਿਹੜੇ ਯਾਦ ਆਈ ਹੁੰਦੇ।
ਕੱਲ ਇਹਨੇ ਕਿਹਾ, ਕੱਲ ਇਹਨੇ ਕਿਹਾ ਪਾਲੀ ਨੇ,
ਉਹ ਤਾਂ ਸਿਆਣਿਆਂ ਵਾਂਗੂ ਪਿਆ ਵਧੀਆ ਸੁੱਕਾ।
ਅੱਜ ਠੰਡ ਹੈ ਤਾਂ ਪਿਆ ਕੋਈ ਪੈਂਦਾ ਨਹੀਂ ਉਹ।
ਕੱਲ ਪਾਲੀ ਨੇ ਕਿਹਾ ਕਿ ਨਾ ਝੁੱਗਾ ਸਿਉਂ ਸਿਉਂ ਦੋ ਸਿਉਂ ਦੋ ਸਿਉਂ ਦੋ।
ਬਥੇਰਾ ਇਹਨੇ ਪਾਣ ਲੈ ਲਏ ਨੇ। ਉਹ ਜਿਹੜਾ ਮੇਰਾ ਕੱਢੇ ਤੇ ਮੈਂ ਪਾ ਕੇ ਦੇਖਦਾ, ਮੈਂ ਇਹਦੇ ਨੂੰ ਲੱਗ ਜਾਣਗੇ ਜੇ ਨਾ ਫਿੱਟ ਆਇਆ।
ਕੈਂਚੀ ਨਾਲ ਕੱਟ ਦਿਓ।
ਇਹਨਾਂ ਦਾ ਬਣਿਆ ਬਣਾਇਆ ਨਹੀਂ ਆਉਂਦਾ Bunty?
ਆਉਂਦੇ ਨੇ ਉਹ, ਇੱਕ ਤਾਂ ਵੱਡੇ ਰਹਿ ਗਏ, ਇੱਕ ਛੋਟੇ ਰਹਿ ਗਏ, ਇਹਦੀ ਮੇਜ਼ ਦੇ ਨਹੀਂ ਹੈਗੀ।
ਨਾ ਆਰਡਰ ਤੇ ਮੰਗਵਾਏ ਸੀ ਹੁਣ ਦੁਕਾਨ ਤੋਂ ਲਿੱਤੇ ਸੀ।
ਉਹ ਕਹਿੰਦਾ ਸੀ, ਕਹਿੰਦਾ ਕਹਿੰਦਾ ਮੰਗਾ ਦੂੰ ਦੁਕਾਨ ਤੇ, ਆਪਣੇ ਦੁਕਾਨ ਹੈਗੀ ਆ।
ਉਹ ਵਧੀਆ ਹੁੰਦੇ ਨੇ।
ਹੂੰ।
ਉਹ ਉਹਨਾਂ ਦੀ ਮੇਜ਼ ਦੇ ਸੰਤੇ ਸਮੇਂ ਹੁੰਦੇ ਨੇ ਤੇ ਹਰੇਕ ਲੈਂਦਾ ਨਹੀਂ।
ਤਣੀਆਂ ਤੁਣੀਆਂ ਜਿਹੀਆਂ ਲੱਗੀਆਂ ਹੁੰਦੀਆਂ ਉਹਦੇ ਬੰਨਣ ਨੂੰ, ਲੈਂਦਾ ਨਹੀਂ।
ਉਹ ਪਾਣੀ ਪੀ ਲੈਂਦੇ ਨੇ। ਹਜੇ ਵੀ ਰਾਤ ਪਈ ਹੈ, ਪਤਾ ਨਹੀਂ ਕੋਈ ਗਾਜਰਾਂ ਨਾ ਪਾਉਂਦੇ।
ਜਿਸ ਨੂੰ ਛੱਡ ਗਿਆ ਵਿੱਚ ਹਨਾ, ਜਿਸ ਨੂੰ ਛੱਡ ਗਿਆ।
ਭਾਫ ਵਾਲੀ ਸਬਜ਼ੀ ਬਣਾ ਕੇ ਹੋਰ।
ਦੇਖ ਤੂੰ ਕਿਵੇਂ ਆਉਂਦਾ ਇੱਧਰ। ਹੁਣ ਕਿੰਨਾ ਕੁ ਟਾਈਮ ਲੱਗ ਜੂ ਬਈ ਤੇ?
ਦਸ ਮਿੰਟ
ਬਸ ਦਸ ਕੁ ਮਿੰਟ ਪੂਰੇ ਜ਼ੋਰ ਵਾਲੇ ਨੇ ਨਾ ਇਹ, ਵੀ ਕਿਤੇ ਥੱਲੇ ਨਾ ਲੱਗ ਜਾ। ਪੂਰਾ ਇੰਨਾ ਭਾਵ ਸਾਰਾ ਦੁੱਧ ਹੀ ਮੱਚੀ ਜਾਂਦਾ ਇਹ।
ਹਾਂ,
ਬਹੁਤ ਦੁੱਧ ਮੱਚਦਾ ਬਾਈ ਵਿੱਚ, ਥੋੜਾ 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 ਥੋੜਾ। ਦੇਖੋ ਕਿਵੇਂ ਲੱਗਦਾ ਵਿੱਚ ਵੀਡੀਓ 'ਚ, ਦੇਖੀ ਕਿਵੇਂ ਲੱਗਦਾ। ਟੈਂ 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 ਟੈਂ।
ਆਪਾਂ ਪੂਰੇ ਚੱਲਦੇ ਨੇ ਨਾ ਲੋੜੀ ਵਾਂਗੂ।
ਦੇਖ ਕਿਉਂ ਹੋ ਗਿਆ ਤਿਆਰ? ਚਲੋ ਕੱਢ ਲਓ। ਚੌਥਾ ਬੂਰ ਤਿਆਰ ਕਰਤਾ। ਰਵਾਈ ਤਕੜੇ ਰਹੇ ਸਾਡੇ।
ਨਜ਼ਰ ਲਵਾ ਦੀ ਅੱਖਾਂ ਨੂੰ ਹੱਡੀਆਂ ਨੇ।
ਇਹਨੂੰ ਕਿਹੜੇ ਖੋਏ ਕੱਢ ਲੂੰ।
ਖੁਰਚਣਾ ਜਾਂ ਮਸ਼ੀਨ ਵਾਂਗੂ ਚਲਾਉਣਾ ਪੈਂਦਾ ਹਨਾ।